ਖਬਰ ਬਸ ਇਸ ਕਫਨ ਹੋ ਗਈ ਸੀ ਕਿ ਉਹਦੇ ਹਸਬੰਦ ਨੂੰ ਪਤਾ ਲੱਗ ਗਿਆ ਸੀਗਾ ਵੀ ਕੋਈ ਐਸੇ ਲੜਕਾ ਆਇਆ ਹੋਇਆ ਹੈ ਮੌਕੇ ਦੇ ਵਿੱਚ ਤੇ ਉਹਨੇ ਫਿਰ ਕਫਨ ਹੋਈ ਤੇ ਇਸ ਕਫਨ ਦੇ ਵਿੱਚ ਗਲਾ ਘੋਟ ਕੇ ਉਹਨਾਂ ਨੇ ਉਹਦਾ ਮਰਡਰ ਕਰ ਦਿੱਤਾ ਸੋ ਇਸ ਇਸ ਘਟਨਾ ਨੂੰ ਡਾਕਰੇ ਦਨ ਦੀ ਅਹ ਦੋਬਲੇ ਦੀ ਕੋਸ਼ਿਸ਼ ਕੀਤੀ ਗਈ ਸਭ ਤੋਂ ਪਹਿਲਾਂ ਜੀ ਉਹਨਾਂ ਨੇ ਟਰਾਈ ਇਹ ਕੀਤੀ ਸੀ ਕਿ ਉਹਨਾਂ ਨੇ ਦੱਸਿਆ ਸੀ ਕਿ ਉਹ ਬੰਦੇ ਪੈ ਗਏ ਨੇ ਤੇ ਘਰ ਦੇ ਵਿੱਚ ਕੋਈ ਚੋਰੀ ਹੋ ਗਈ ਹੈ ਤੇ ਉਹ ਬੰਦੇ ਗੁਰਵਿੰਦਰ ਸਿੰਘ ਦਾ ਮਰਡਰ ਕਰ ਗਏ ਨੇ I want to assure everyone of you ਤੁਹਾਡੇ ਮਾਧਿਅਮ ਨਾਲ ਜਿਹੜਾ ਵੀ ਦੋਸ਼ੀ ਹੋਏਗਾ ਜੋ ਵੀ ਇਹਦੇ ਵਿੱਚ ਇਨਵੋਲਵ ਹੋਏਗਾ ਕਿਸੇ ਨੂੰ ਵੀ 1% ਛਿੱਲ ਨਹੀਂ ਦਿੱਤੀ ਜਾਏਗੀ ਫਰੀਦਕੋਟ ਪੁਲਿਸ ਇਸ ਚੀਜ਼ ਨੂੰ ਬਹੁਤ ਹੀ ਜ਼ਿਆਦਾ ਇੰਪਾਰਸ਼ਲ ਫੇਅਰ ਤਰੀਕੇ ਦੇ ਨਾਲ ਔਰ ਬੜੇ ਹੀ ਪ੍ਰੋਪਰ ਇਨਵੈਸਟੀਗੇਸ਼ਨ ਥਰੂ ਆਲ ਦਾ ਅਸਪੈਕਟਸ ਕਰ ਰਹੀ ਹੈ ਜੋ ਵੀ ਅਕਿਊਜ਼ਡ ਇਸ ਸਿਚੁਏਸ਼ਨ ਦੇ ਵਿੱਚ ਆਇਆਗਾ ਹੀ ਵਿਲ ਬੀ ਅਰੈਸਟਡ ਐਂਡ ਹੀ ਵੀ ਬਿਨੋਮੀਨੇਟਡ ਹੈ ਜੇ ਦੋ ਦੋਸ਼ੀ ਫੜੇ ਗਏ ਨੇ ਐਂਡ ਇਟ ਇਜ਼ ਮਤਲਬ ਇੰਪੋਰਟੈਂਟ ਕੇਸ ਬੜਾ ਸੈਂਸਿਟਿਵ ਨੇਚਰ ਦਾ ਕੇਸ ਹੈਗਾ ਤੇ ਇਹਦੀ ਬੜੀ ਗੰਭੀਰਤਾ ਦੇ ਨਾਲ ਇਹਦੀ ਤਫਤੀਸ਼ ਅੱਗੇ ਕੀਤੀ ਜਾ ਰਹੀ ਹੈ ਪਤਾ ਲੱਗਾ ਬਾਹਰੋਂ ਆਏ ਸੀ ਦੋਨੋਂ ਹਾਂਜੀ ਜਿਹੜਾ ਅਕਿਊਜ਼ ਸੀਗਾ ਜੀ ਹਰਕਮਲਪ੍ਰੀਤ ਸਿੰਘ ਉਹ ਤਾਂ 2018-19 ਦੇ ਵਿੱਚ ਕੈਨੇਡਾ ਤੋਂ ਆਇਆ ਸੀਗਾ ਤੇ ਜਿਹੜੀ ਲੇਡੀ ਅਕਿਊਜ਼ਡ ਹੈਗੀ ਰੁਪਿੰਦਰ ਕੌਰ ਇਹ ਜਨਵਰੀ 2025 ਦੇ ਵਿੱਚ ਕੈਨੇਡਾ ਤੋਂ ਬਾਹਰ ਆਏ ਸੀਗੇ ਨਮਸਕਾਰ ਜੀ ਮੈਂ ਹਾਂ ਤੁਹਾਡਾ ਆਪਣਾ ਬ ਪੰਜਾਬ ਡੇਰੀ ਫਰੀਦਕੋਟ ਦੇ ਪਿੰਡ ਸੁਖਣਵਾਲਾ ਦੇ ਵਿੱਚ ਇੱਕ ਬਲਾਈਂਡ ਮਰਡਰ ਕੁਝ ਦਿਨ ਪਹਿਲਾਂ ਹੋਇਆ ਸੀਗਾ ਜੀ ਤੇ ਫਰੀਦਕੋਟ ਪੁਲਿਸ ਵੱਲੋਂ ਇਸ ਦੇ ਉੱਤੇ ਬੜੀ ਮੁਸਤੱਦੀ ਦੇ ਨਾਲ ਬੜੇ ਤੰਦੇ ਹੀ ਨਾਲ ਕੰਮ ਕਰਦੇ ਹੋਏ ਇਸ ਕੇਸ ਦੇ ਗੁੱਥੇ ਨੂੰ ਸੁਲਝਾਇਆ ਗਿਆ ਬਲਾਈਂਡ ਮਰਡਰ ਹੋਇਆ ਸੀਗਾ ਜੀ ਫਰੀਦਕੋਟ ਜ਼ਿਲ੍ਹੇ ਦੇ ਵਿੱਚ ਰਹਿਣ ਵਾਲੇ ਇੱਕ ਸਿਗੇ ਜੀ ਉਹਨਾਂ ਦੀ ਮਰਡਰ ਹੋਇਆ ਸੀਗਾ ਰਾਤ ਨੂੰ ਕਰੀਬ 11:30 12:00 ਵਜੇ 11:30 ਵਜੇ ਤੋਂ ਲੱਗੇ ਜਾ ਕੇ 28 29 ਦੇ ਦਰਮਿਆਨੀ ਰਾਤ ਨੂੰ ਪੁਲਿਸ ਨੂੰ ਇਨਫੋਰਮੇਸ਼ਨ ਆਈ ਸੀਗੀ ਜੀ ਤੇ ਪੁਲਿਸ ਦੇ ਇਨਫੋਰਮੇਸ਼ਨ ਤੇ ਕੰਮ ਕਰਦੇ ਹੋਏ ਡੀਐਸਪੀ ਸ ਇਸ ਮੁਕਦਮੇ ਦੇ ਵਿੱਚ ਨਿਕਲਿਆ ਸਿਗਾ ਜੀ ਇਹ ਮੁਕਦਮਾ ਜਿਹੜੇ ਮਰੇ ਸੀਗੇ ਪਰਣ ਵਾਲਿਆਂ ਦੀ ਵਾਈਫ ਸੀਗੀ ਜੀ ਉਹਨਾਂ ਦਾ ਨਾਮ ਰੁਪਿੰਦਰਪੁਰ ਉਹਨਾਂ ਵੱਲੋਂ ਹੀ ਇਹ ਸਾਜ਼ਿਸ਼ ਨੂੰ ਅੰਜਾਮ ਦਿੱਤਾ ਗਿਆ ਸੀਗਾ ਆਪਨਾ ਬੋਏਫ੍ਰੈਂਡ ਜਿਸ ਦਾ ਨਾਮ ਹੈ ਹਰਕਮਲਪ੍ਰੀਤ ਸਿੰਘ ਉਹਨਾਂ ਨਾਲ ਬਿਲਕੁਲ ਤੇ ਦੋਨਾਂ ਜਿਹੜਾ ਨੂੰ ਅਰੈਸਟ ਕਰ ਲਿਆ ਗਿਆ ਹੈਗਾ ਜੀ ਇਹ ਪ੍ਰੇਮ ਸਬੰਧਾਂ ਦੇ ਨਾਲ ਰਿਲੇਟਡ ਮਾਮਲਾ ਸੀਗਾ ਤੇ ਇਸ ਮੁਕਦਮੇ ਸੰਬੰਧੀ ਥਾੜਾ ਸਦਰ ਫਰੀਦਕੋਟ ਦੇ ਵਿੱਚ ਮੁਕਦਮਾ ਨੰਬਰ 274 ਅੰਡਰ ਸੈਕਸ਼ਨ 103 ਅਤੇ 62 ਬੀ ਐਨ ਐਸ ਦਰਜ ਕੀਤਾ ਗਿਆ ਹੈਗਾ ਦੋ ਦੋਸ਼ੀਆਂ ਦੇ ਵਿੱਚ ਅਰੈਸਟ ਕੀਤੇ ਗਏ ਹੈਗੇ ਸਰ ਪਿੱਛੇ ਕਹਾਣੀ ਕਿਸੇ ਸਾਰੇ ਕਤਲ ਕਰਦੇ ਇਹਦੇ ਵਿੱਚ ਇਦਾਂ ਸੀਗਾ ਜੀ ਇਹਨਾਂ ਦੀ ਜਿਹੜੀ ਸੀਗੀ ਜਿਹੜੀ ਲੇਡੀ ਅਕਿਊਜ਼ਡ ਹੈਗੇ ਨੇ ਰੁਪਿੰਦਰ ਕੌਰ ਤੇ ਆਪਣੇ ਇਹਦੇ ਹਰਕਮਲਪ੍ਰੀਤ ਸਿੰਘ ਹੈਗਾ ਬੱਲੂਆਣਾ ਤੇ ਰਹਿਣ ਵਾਲਾ ਹੈਗਾ ਇਹਦੇ ਉਹਦੇ ਨਾਲ ਐਕਸਟਰਾ ਮੈਰਿਟਲ ਅਫੇਅਰ ਇਹਦਾ ਸ਼ੁਰੂ ਹੋ ਗਿਆ ਸੀਗਾ ਤੇ ਆਪਣੇ ਐਕਸਟਰਾ ਮੈਰਿਟਲ ਅਫੇਅਰ ਨੂੰ ਜਸਟੀਫਾਈ ਕਰਨ ਵਾਸਤੇ ਉਸਨੇ ਆਪਣੇ ਹਸਬੰਡ ਗੁਰਵਿੰਦਰ ਸਿੰਘ ਦਾ ਬਹੁਤ ਬੇਰਹਿਮੀ ਦੇ ਨਾਲ ਮਟਰ ਕਰ ਦਿੱਤਾ 1001 ਇਸ ਤਿੱਕ ਇਹਨਾਂ ਨੂੰ ਮਾਰਿਆ ਗਿਆ ਉਹਨੂੰ ਇਹਨਾਂ ਨੇ that is otherwise a part of investigation ਬਟ ਕੁਝ ਉਹਨਾਂ ਨੇ ਜਿਹੜੇ ਸੀਗੇ ਜੀ ਗਲਾ ਘੋਟ ਕੇ ਮੌਕੇ ਦੇ ਉੱਤੇ ਸਕਫਲ ਹੋ ਗਈ ਸੀ ਕਿ ਉਹਦੇ ਹਸਬੰਦ ਨੂੰ ਪਤਾ ਲੱਗ ਗਿਆ ਸੀਗਾ ਵੀ ਕੋਈ ਐਸੇ ਲੜਕਾ ਆਇਆ ਹੋਇਆ ਹੈ ਮੌਕੇ ਦੇ ਵਿੱਚ ਤੇ ਉਹਨੇ ਫਿਰ ਸਕਫਲ ਹੋਈ ਤੇ ਇਸ ਕਫਲ ਦੇ ਵਿੱਚ ਗਲਾ ਘੋਟ ਕੇ ਉਹਨਾਂ ਨੇ ਉਹਦਾ ਮਰਡਰ ਸਰ ਇਸ ਇਸ ਘਟਨਾ ਨੂੰ ਡਾਕਟਰ ਦੇ ਦਿਲ ਰੋਕ ਦੇਣ ਦੀ ਕੋਸ਼ਿਸ਼ ਕੀਤੀ ਗਈ ਸਭ ਤੋਂ ਪਹਿਲਾਂ ਜੀ ਉਹਨਾਂ ਨੇ ਟਰਾਈ ਇਹ ਕੀਤੀ ਸੀ ਕਿ ਉਹਨਾਂ ਨੇ ਦੱਸਿਆ ਸੀ ਕਿ ਉਹ ਬੰਦੇ ਪੈ ਗਏ ਨੇ ਤੇ ਘਰ ਦੇ ਵਿੱਚ ਕੋਈ ਚੋਰੀ ਹੋ ਗਈ ਹੈ ਤੇ ਉਹ ਬੰਦੇ ਗੁਰ ਗੁਰਵਿੰਦਰ ਸਿੰਘ ਦਾ ਮਰਡਰ ਕਰ ਗਏ ਨੇ ਬਟ ਜਦੋਂ ਐਸਐਚਓ ਸਾਹਿਬ ਮੌਕੇ ਤੇ ਵੈਰੀਫਾਈ ਕਰ ਰਹੇ ਸੀਗੇ ਤੇ ਉਸੇ ਟਾਈਮ ਹੀ ਡਿਊਰਿੰਗ ਦਾ ਕੋਰਸ ਆਫ ਇਨਵੈਸਟੀਗੇਸ਼ਨ ਉਹਨਾਂ ਨੂੰ ਪਿਕਚਰ ਕਲੀਅਰ ਹੋਣੀ ਸ਼ੁਰੂ ਹੋ ਗਈ ਸੀ ਕਿਉਂਕਿ ਕਈ ਜਗ੍ਹਾ ਤੇ ਉਹਤੇ ਪੁੱਛਗਿੱਛ ਕਰਨੀ ਹੁੰਦੀ ਆ ਪੁੱਛਗਿੱਛ ਕਰਦੇ ਸਿਚੁਏਸ਼ਨਸ ਕਲੀਅਰ ਹੋਈਆਂ ਫਿਰ ਕਲੈਰਿਟੀਆਂ ਆ ਗਈਆਂ ਸੀਗੀਆਂ ਤੇ ਮਨਵੀਰ ਕੌਰ ਹੈਗੇ ਨੇ ਜਿਹੜਾ ਮਰਨ ਵਾਲੇ ਜਿਹੜੇ ਸੀਗੇ ਗੁਰਵਿੰਦਰ ਸਿੰਘ ਜੀ ਉਹਨਾਂ ਦੇ ਸਿਸਟਰ ਉਹਨਾਂ ਵੱਲੋਂ ਵੀ ਇਸ ਸੀਜ਼ ਦੇ ਫਿਰ ਦੱਸ ਕੇ ਐਫਆਈਆਰ ਦਰਜ ਕਰਵਾਈ ਗਈ ਸੋ ਫਰੀਦਕੋਟ ਪੁਲਿਸ ਨੇ ਇੱਕ ਬਲਾਈਂਡ ਮਰਡਰ ਨੂੰ ਟ੍ਰੇਸ ਕਰਕੇ ਹੀ ਇਸ ਨੂੰ ਗੁੱਥੀ ਨੂੰ ਸਲਝਾਇਆ ਸਰ ਪਤਾ ਲੱਗਾ ਬਾਹਰੋਂ ਹੈ ਇਹ ਦੋਨਾ ਵੀ ਕਰੋਂ ਗਾਇਬ ਹੋਇਆ ਸੀ ਮੈਂ ਦੇਖੋ ਜੀ ਬਾਕੀ ਸਾਰੇ ਮੈਟਰਸ ਦੇ ਆਰ ਫਰਦਰ ਬੀਗ ਇਨਵੈਸਟੀਗੇਟਿਡ ਕਿਉਂਕਿ ਹਜੇ ਦੋ ਦੋਸ਼ੀ ਫੜੇ ਗਏ ਨਹੀਂ ਐਂਡ ਇਟ ਇਜ਼ ਮਤਲਬ ਇੰਪੋਰਟੈਂਟ ਕੇਸ ਬੜਾ ਸੈਂਸਿਟਿਵ ਨੇਚਰ ਦਾ ਕੇਸ ਹੈਗਾ ਤੇ ਇਹਦੀ ਬੜੀ ਗੰਭੀਰਤਾ ਦੇ ਨਾਲ ਇਹਦੀ ਤਫਤੀਸ਼ ਅੱਗੇ ਚੱਲ ਰਹੀ ਹੈ ਸਰ ਪਤਾ ਲੱਗਾ ਬਾਹਰੋਂ ਹੈ ਸੀ ਦੋਨੋਂ ਹੈ ਹਾਂਜੀ ਜਿਹੜਾ ਅਕਿਊਜ਼ ਸੀਗਾ ਜੀ ਗੁਰਕਮਲਪ੍ਰੀਤ ਸਿੰਘ ਉਹ ਤਾਂ 2018-19 ਦੇ ਵਿੱਚ ਕੈਨੇਡਾ ਤੋਂ ਆਇਆ ਸੀਗਾ ਤੇ ਜਿਹੜੀ ਲੇਡੀ ਅਕਿਊਜ਼ ਹੈਗੇ ਰੁਪਿੰਦਰ ਕੌਰ ਇਹ ਜਨਵਰੀ 2025 ਦੇ ਵਿੱਚ ਕੈਨੇਡਾ ਤੋਂ ਵਾਪਸ ਆਈ ਸੀ। ਨਹੀਂ ਉੱਥੇ ਇਕੱਠੇ ਨਹੀਂ ਹੋਏ ਇਹਨਾਂ ਦਾ ਆਨਲਾਈਨ ਪਲੈਟਫਾਰਮ ਦੇ ਉੱਤੇ ਇਹਨਾਂ ਦੀ ਆਪਸ ਦੇ ਵਿੱਚ ਇੱਕ ਦੋ ਜਿਨਰਲ ਫਰੈਂਡਸ਼ਿਪ ਹੋਈ ਸੀ। ਪਰਵਾਹ ਦਾ ਦੋਸ਼ ਹੈ ਕਿ ਇਹਨਾਂ ਦੇ ਨਾਲ ਕੋਈ ਹੋਰ ਵੀ ਇਨਵੋਲਵਮੈਂਟ ਹੋ ਸਕਦੀ ਹੈ। ਕੀ ਲੱਗਦਾ ਕਿ ਹੋਰ ਵੀ ਇਹਨਾਂ ਦੇ ਨਾਲ ਕੋਈ ਸਾਂਝੇ ਤੇ ਵਿੱਚ। ਖੁਸ਼ੀ ਇਟ ਇਜ਼ ਏਨ ਓਪਨ ਇਨਵੈਸਟੀਗੇਸ਼ਨ। ਜਿਹੜਾ ਵੀ ਕੋਈ ਦੋਸ਼ੀ ਹੋਏਗਾ ਆਈ ਵਾਂਟ ਇੱਕ ਪਰਸੈਂਟ ਢਿੱਲ ਨਹੀਂ ਦਿੱਤੀ ਜਾਏਗੀ ਫਰੀਦਕੋਟ ਪੁਲਿਸ ਇਸ ਚੀਜ਼ ਨੂੰ ਬਹੁਤ ਹੀ ਜ਼ਿਆਦਾ ਇੰਪਾਰਸ਼ਲ ਫੇਅਰ ਤਰੀਕੇ ਦੇ ਨਾਲ ਔਰ ਬੜੇ ਹੀ ਪ੍ਰੋਪਰ ਇਨਵੈਸਟੀਗੇਸ਼ਨ ਥਰੂ 올 ਦਾ ਅਸਪੈਕਟਸ ਕਰ ਰਹੀ ਹੈ ਜੋ ਵੀ ਅਕਿਊਜ਼ਡ ਇਸ ਸਿਚੁਏਸ਼ਨ ਦੇ ਵਿੱਚ ਆਏਗਾ ਹੀ ਵਿਲ ਬੀ ਅਰੈਸਟਡ ਐਂਡ ਹੀ ਵੀ ਬੀ ਨੋਮਿਨੇਟਡ ਦੋਨਾਂ ਨੂੰ ਪੁਲਿਸ ਰਿਮਾਂਡ ਤੇ ਕਿਨੀ ਦੇ ਦਿਨਾਂ ਦਾ ਰਿਮਾਂਡ ਦੋਨੋਂ ਜਣੇ ਹਜੇ ਰਿਮਾਂਡ ਦੇ ਉੱਤੇ ਹੈਗੀ ਹੈ ਜੀ ਤੇ ਇਹਨਾਂ ਤੋਂ ਹਜੇ ਪੁੱਛਗਈ ਦੇ ਨਾਲ ਲੱਗੇ ਵੀ ਤਫਤੀਸ਼ ਕੀਤੀ ਜਾ ਰਹੀ ਹੈ ਬਹੁਤ ਪੂਰੀ ਪੁੱਛਗਈ ਚੱਲ ਰਹੀ ਹੈ ਸਕਫਲ ਹੋ ਗਈ ਸੀ ਕਿ ਉਹਦੇ ਹਸਬੰਡ ਨੂੰ ਪਤਾ ਲੱਗ ਗਿਆ ਸੀਗਾ ਵੀ ਕੋਈ ਐਸੇ ਲੜਕਾ ਆਇਆ ਹੋਇਆ ਹੈ ਮੌਕੇ ਦੇ ਵਿੱਚ ਤੇ ਉਹਨੇ ਫਿਰ ਸਕਫਲ ਹੋਈ ਤੇ ਇਸ ਸਕਫਲ ਦੇ ਵਿੱਚ ਗਲਾ ਘੋਟ ਕੇ ਉਹਨਾਂ ਨੇ ਉਹਦਾ ਮਰਡਰ ਕੀਤਾ ਸਰ ਇਸ ਇਸ